ਜਿਨ੍ਹਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਹੋ ਜਾਂਦੀ ਹੈ ਜਾਂ ਓਵਰੀ ਦੇ ਵਿੱਚ ਅਸੀਂ ਕਹਿ ਲਈਏ ਕਿ ਰਸੌਲੀਆਂ ਬਣ ਜਾਂਦੀਆਂ ਨੇ, ਤੇ ਡਾਕਟਰ ਉਹਨਾਂ ਨੂੰ ਜ਼ਿਆਦਾਤਰ ਇਹ ਕਹਿ ਕੇ ਡਰਾ ਦਿੰਦੇ ਨੇ ਵੀ ਤੁਸੀਂ ਤਾਂ ਮਾਂ ਹੀ ਨਹੀਂ ਬਣ ਸਕਦੀ।
ਸਰ, ਮੈਨੂੰ ਇਹ ਕਲੀਅਰ ਨਹੀਂ ਹੋ ਰਿਹਾ, ਜਦੋਂ ਮੈਂ ਹੁਣੇ ਕਹਿ ਰਹੀ ਹਾਂ ਇਹ ਗੱਲ ਕਿ ਫੋਲੀਕਲ ਬਣਨਗੇ ਤਾਂ ਹੀ ਪ੍ਰੈਗਨੈਂਸੀ ਹੋਏਗੀ। ਦੋ ਓਵਰੀਜ਼ ਲੇਡੀਜ਼ ਦੀਆਂ ਹੁੰਦੀਆਂ ਤੇ ਐਵਰੀ ਮੰਥ ਇਹਨਾਂ ਓਵਰੀਜ਼ ਦੇ ਵਿੱਚ ਫੋਲੀਕਲ ਬਣਨੇ ਹੁੰਦੇ ਆ ਸਰ, A F C ਫੋਲੀਕਲ ਬਣਨੇ ਹੁੰਦੇ ਆ ਸਰ, ਪੰਜ ਤੋਂ ਸੱਤ ਫੋਲੀਕਲ ਬਣਦੇ ਆ ਸਰ। ਪੀਸੀਓਡੀ ਹੈ ਤਾਂ ਫੋਲੀਕਲ ਬਣ ਰਹੇ ਆ, ਮੈਂ ਇਹ ਕਹਿ ਰਹੀ ਹਾਂ ਬਣ ਰਹੇ ਆ ਨਾ ਸਰ, ਜਾਂ ਬਸ ਤੁਸੀਂ ਗੱਲ ਸਮਝ ਗਏ ਸਰ, ਇਹ ਮੇਰੇ ਦਰਸ਼ਕ ਵੀ ਸਮਝ ਗਏ ਹੋਣਗੇ।
ਬਣ ਰਹੇ ਨੇ ਜੀ, ਜ਼ਿਆਦਾ ਬਣ ਰਹੇ ਨੇ ਗਿਣਤੀ 'ਚ।
ਅਸੀਂ ਹਾਰਮੋਨ ਨੂੰ ਬੈਲੈਂਸ ਕਰਕੇ ਔਰ ਐਂਡਰੋਜਨ ਨੂੰ ਐਸਟ੍ਰੋਜਨ ਚ ਕਨਵਰਟ ਕਰਕੇ ਅਸੀਂ ਸਿਰਫ ਉਹਦਾ ਹੱਲ ਕਰਨਾ ਹੈ ਦੇਸੀ ਚੀਜ਼ਾਂ ਦੇ ਨਾਲ।
ਜਿਹੜਾ ਇਹ ਨੁਸਖਾ ਤੁਸੀਂ ਦੇਖੋ ਹਰਮੀਤ ਜੀ ਨੇ ਇੱਥੇ ਰੱਖਿਆ ਹੈ, ਰੀਠੇ ਦੇ ਸੱਕ ਰੱਖੇ ਨੇ, ਧਮਾਸਾ ਰੱਖਿਆ ਹੈ ਔਰ ਕਚਨਾਰ ਦਾ ਸੱਕ ਰੱਖਿਆ ਹੈ ਔਰ ਨਾਲ ਹੀ ਦਾਲਚੀਨੀ। ਕੀ ਇਹ ਆਪਰੇਸ਼ਨ ਤੋਂ ਬਚਾ ਲੇਗਾ?
ਇੱਕ ਚਮਚ ਸਵੇਰੇ ਤੇ ਇੱਕ ਚਮਚ ਰਾਤ ਨੂੰ ਪਾਣੀ ਦੇ ਨਾਲ ਲੈਣ, ਉਹਨਾਂ ਨੂੰ ਪੀਸੀਓਡੀ ਲੱਭਣੀ ਹੀ ਨਹੀਂ, ਮਹੀਨਾ ਤਾਂ ਬਹੁਤ ਜ਼ਿਆਦਾ ਹੈ।
ਤੁਹਾਡੇ ਮੁਤਾਬਕ ਸਿੰਪਟਮ ਹੁੰਦੇ ਨੇ ਕੋਈ ਅਗਰ ਕਿਸੇ ਨੂੰ ਇਹ ਪ੍ਰੋਬਲਮ ਆਉਣੀ ਸ਼ੁਰੂ ਹੋ ਜੇ ਸਾਡੀ ਭੈਣ ਨੂੰ?
ਜਿਹੜੀਆਂ ਅਨਮੈਰਿਡ ਲੜਕੀਆਂ ਹੁੰਦੀਆਂ ਹੈਗੀਆਂ ਸਰ, ਉਹਨਾਂ ਨੂੰ ਤਾਂ ਮੋਟਾਪਾ ਜਾਂ ਉਹਨਾਂ ਦੇ ਪੀਰੀਅਡ ਡਿਸਟਰਬ ਹੋ ਗਏ ਜਾਂ ਦਰਦ ਨਾਲ ਆ ਗਏ ਤੇ ਜਾਂ ਉਹਨਾਂ ਨੂੰ ਮੋਟਾਪਾ ਜਾਂ ਉਹਨਾਂ ਦੇ ਫੇਸ਼ੀਅਲ ਹੇਅਰ, ਇਦਾਂ ਦੀ ਪ੍ਰੋਬਲਮਸ ਅਗਰ ਉਹਨਾਂ ਨੂੰ ਦਿਖਦੀਆਂ ਤਾਂ ਉਹਨਾਂ ਨੂੰ ਇੰਡੀਕੇਸ਼ਨ ਹੋ ਹੀ ਗਿਆ ਕਿ ਪੀਸੀਓਡੀ ਹੈ।
ਫਿਰ ਉਹਨਾਂ ਨੂੰ ਕਿਵੇਂ ਹੈਂਡਲ ਕਰਦੇ ਹੋ ਤੁਸੀਂ ਜਿਹੜੇ ਤੁਹਾਡੇ ਕੋਲ ਆਉਂਦੇ ਨੇ ਇੱਥੇ ਬਹੁਤ ਪੁਰਾਣੀਆਂ ਪੁਰਾਣੀਆਂ ਇੱਥੇ ਪ੍ਰੋਬਲਮਸ ਲੈ ਕੇ, ਪੀਸੀਓਡੀ ਨਾਲ, ਬੱਚਾ ਨਾ ਹੋਣ ਦੀ ਪ੍ਰੋਬਲਮ ਨਾਲ?
ਵਿਦਇਨ ਅ ਮੰਥ ਉਹਨਾਂ ਦਾ ਪੀਸੀਓਡੀ ਦਾ ਹੱਲ ਇਹ ਕੰਚਨ ਪਾਊਡਰ ਤੇ ਕੰਚਨ ਟੈਬਲੇਟ ਦੇ ਨਾਲ ਹੋ ਸਕਦਾ ਹੈ। ਜੇ ਫਿਰ ਵੀ ਉਹਨਾਂ ਨੇ ਸਮਾਰਟ ਡਿਸੀਜਨ ਲੈਣਾ ਹੈ ਤਾਂ ਉਹ ਇਹਦੇ ਨਾਲ ਸਰ ਸੁਭਾਗਿਆ ਮੈਡੀਸਿਨ ਸ਼ੁਰੂ ਕਰ ਸਕਦੇ ਆ, ਜਿਹਦੇ ਹਰ ਵਾਰ ਦੀ ਤਰ੍ਹਾਂ ਮੈਂ ਹੁਣ ਵੀ I don't have any words.
ਕਿੰਨੇ ਸਾਲ ਪੁਰਾਣੀ ਪੀਸੀਓਡੀ ਜਾਂ ਰਸੌਲੀਆਂ ਜਾਂ ਗੰਢਾਂ ਦੀ ਪ੍ਰੋਬਲਮ ਹੈ ਤੁਸੀਂ ਸਹੀ ਕਰ ਸਕਦੇ ਹੋ?
ਸਰ, ਇਹ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸਾਲਾਂ ਬਾਅਦ ਮੈਰਿਜ ਤੋਂ ਜਾਂ ਉਹਨਾਂ ਦੀ ਏਜ ਪੰਤਾਲੀ ਅਠਤਾਲੀ ਤੱਕ ਵੀ ਪੀਸੀਓਡੀ ਦੀ ਪ੍ਰੋਬਲਮ ਸੋਲਵ ਹੋ ਕੇ ਪ੍ਰੈਗਨੈਂਸੀ ਕਨਸੀਵ ਹੋਈ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਜਿਸ ਬਿਮਾਰੀ ਬਾਬਤ ਤੁਹਾਡੇ ਨਾਲ ਅਸੀਂ ਗੱਲਬਾਤ ਕਰਨ ਵਾਲੇ ਹਾਂ ਜਾਂ ਜਿਸ ਬਿਮਾਰੀ ਦਾ ਅਸੀਂ ਨੁਸਖਾ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ, ਉਸ ਨਾਲ ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ ਦੀ ਬਹੁਤ ਵੱਡੀ ਟੈਨਸ਼ਨ ਹੈ ਜਿਹੜੀ ਉਹ ਖਤਮ ਹੋਣ ਵਾਲੀ ਹੈ। ਤੇ ਮੇਰੇ ਨਾਲ ਨੇ ਅੱਜ ਇੱਕ ਵਾਰ ਮੁੜ ਤੋਂ senior nursing officer Harmeet Kaur ji. ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਤੇ ਕਿਹੜੀ ਉਹ ਬਿਮਾਰੀ ਹੈ ਜੋ ਇਸ ਵੇਲੇ ਸਾਡੇ ਘਰਾਂ ਦੇ ਵਿੱਚ ਖਾਸ ਕਰਕੇ ਸਾਡੀਆਂ ਭੈਣਾਂ ਨੂੰ ਕਾਫੀ ਤੰਗ ਕਰ ਰਹੀ ਹੈ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ।
ਧੰਨਵਾਦ ਸਰ ਤੁਹਾਡਾ ਵੀ, ਔਰ ਹਕੀਕਤ ਚੈਨਲ ਤੇ ਦੇ ਜਿਹੜੇ ਦਰਸ਼ਕ ਹੈਗੇ ਉਹਨਾਂ ਨੂੰ ਵੀ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਛਾ ਹਰਮੀਤ ਜੀ, ਤੁਸੀਂ ਕਹਿ ਰਹੇ ਸੀ ਕਿ ਜਿਹੜਾ ਇਹ ਨੁਸਖਾ ਤੁਸੀਂ ਦੇਖੋ ਹਰਮੀਤ ਜੀ ਨੇ ਇੱਥੇ ਰੱਖਿਆ ਹੈ, ਰੀਠੇ ਦੇ ਸੱਕ ਰੱਖੇ ਨੇ, ਧਮਾਸਾ ਰੱਖਿਆ ਹੈ ਔਰ ਕਚਨਾਰ ਦਾ ਸੱਕ ਰੱਖਿਆ ਹੈ ਔਰ ਨਾਲ ਹੀ ਦਾਲਚੀਨੀ।
ਇਹ ਸਮਝਾਂਗੇ ਅਸੀਂ ਵੀ ਇਹ ਕਿਸ ਕੰਮ ਦੇ ਵਿੱਚ ਆਏਗੀ ਔਰ ਕਿਹੜੀਆਂ-ਕਿਹੜੀਆਂ ਭੈਣਾਂ ਇਸ ਦਾ ਇਸਤੇਮਾਲ ਨੁਸਖੇ ਦਾ ਕਰਕੇ ਆਪਣੀ ਜ਼ਿੰਦਗੀ ਨੂੰ ਬਦਲ ਸਕਦੀਆਂ ਨੇ, ਡਾਕਟਰਾਂ ਤੋਂ ਆਪਣਾ ਬਚਾਅ ਕਰ ਸਕਦੀਆਂ ਨੇ, ਆਪਰੇਸ਼ਨ ਬਚਾ ਸਕਦੀਆਂ ਨੇ। ਹਰਮੀਤ ਜੀ, ਤੁਸੀਂ ਕਹਿ ਰਹੇ ਸੀ ਕਿ ਅੱਜ ਚੱਲਦੇ ਕੈਮਰੇ ਤੇ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਾਂਗੇ ਕਿ ਇਹ ਨੁਸਖਾ ਫਾਰਮੂਲਾ ਕਿਵੇਂ ਕੰਮ ਕਰਦਾ, ਕਿਹਨਾਂ ਤੇ ਕੰਮ ਕਰਦਾ ਔਰ ਕਿਹੜੀ ਬਿਮਾਰੀ ਦੇ ਵਿੱਚ ਕੰਮ ਕਰਦਾ। ਕੀ ਨੁਸਖਾ ਹੈ, ਕੀ ਫਾਰਮੂਲਾ, ਔਰ ਪਹਿਲਾਂ ਅਸੀਂ ਬਿਮਾਰੀ ਦੱਸ ਦਿਓ ਜੀ, ਕਿਸ ਬਿਮਾਰੀ ਵਾਸਤੇ ਇਹ ਚੀਜ਼ ਅਸੀਂ ਅਪਲਾਈ ਕਰ ਸਕਦੇ ਹਾਂ।
ਸਰ, ਅਸੀਂ ਅੱਜ ਉਸ ਪ੍ਰੋਬਲਮ ਨੂੰ ਲੈ ਕੇ ਹਾਜ਼ਰ ਹੈਗੇ ਹਾਂ ਜਿਹੜੀਆਂ ਕਿ ਅਲਟਰਾਸਾਊਂਡ ਕਰਾਉਣ ਵੇਲੇ ਜ਼ਿਆਦਾ ਨਹੀਂ ਤਾਂ ਦੇਖੀਆਂ ਜਾ ਰਹੀ ਹੈ ਕਿ ਨੱਬੇ ਪਰਸੈਂਟ ਪ੍ਰੋਬਲਮ ਅਲਟਰਾਸਾਊਂਡ 'ਚ ਇਹ ਆਂਦੀ ਆਂਦੀ ਹੈਗੀ ਹੈ।
ਠੀਕ ਹੈ,
ਇਹ ਪ੍ਰੋਬਲਮ ਹੈਗੀ ਹੈ ਸਰ ਪੀਸੀਓਡੀ, ਜਿਹਦਾ ਸਭ ਨੂੰ ਹੀ ਪਤਾ ਹੈ ਕਿ ਨਾਰਮਲ ਅਲਟਰਾਸਾਊਂਡ ਕਰਾਉਣ ਚਲੀ ਜਾਏ ਲੇਡੀ ਤਾਂ ਅਲਟਰਾਸਾਊਂਡ ਦੇ ਵਿੱਚ ਪੀਸੀਓਡੀ ਪ੍ਰੋਬਲਮ ਤਾਂ ਆਂਦੀ ਆਂਦੀ ਹੈ।
ਠੀਕ ਹੈ,
ਪਰ ਪੀਸੀਓਡੀ ਦੀ ਪ੍ਰੋਬਲਮ ਆਉਣ ਬਾਅਦ ਤੇ ਜਦੋਂ ਲੇਡੀ ਨੂੰ ਲੱਗਦਾ ਹੈ ਕਿ ਸਾਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ, ਜਾਂ ਬੱਚੀਆਂ ਨੂੰ ਬਾਰਾਂ ਸਾਲ, ਪੰਦਰਾਂ ਸਾਲ, ਸੋਲਾਂ ਸਾਲ ਜਦੋਂ ਪੀਰੀਅਡਸ ਆਉਂਦੇ ਆ, ਉਹਨਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਹੁੰਦੀ ਹੈ, ਤਾਂ ਇਸ ਨੂੰ ਇੱਕ ਪ੍ਰੋਬਲਮ ਨਾ ਸਮਝ ਕੇ ਅਗਰ ਅਸੀਂ ਟ੍ਰੈਡੀਸ਼ਨਲ ਟਾਈਮ ਵੱਲ ਦੇਖੀਏ, ਟ੍ਰੈਡੀਸ਼ਨਲ ਵੇ ਮਤਲਬ ਪੁਰਾਣੇ ਤਰੀਕਿਆਂ ਵੱਲ ਜਾਈਏ, ਤਾਂ ਅਸੀਂ ਪੀਸੀਓਡੀ ਦਾ ਟ੍ਰੀਟਮੈਂਟ ਆਪਣੇ ਕਿਚਨ ਚੋਂ ਲੱਭੀਏ। ਹੁਣ ਅਸੀਂ ਡਿਸਕਸ ਕਰਦੇ ਹਾਂ ਕਿ ਪੀਸੀਓਡੀ ਹੈ ਕੀ।
ਠੀਕ ਹੈ,
ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ ਸਰ, ਅਸੀਂ ਜੇ ਸ਼ਾਰਟਲੀ ਗੱਲ ਕਰੀਏ ਤਾਂ ਯੂਟਰਸ ਦੇ ਵਿੱਚ ਜਿਵੇਂ ਕਿ ਓਵਰੀਜ਼ ਹੁੰਦੀਆਂ ਸਰ, ਜਿਵੇਂ ਇਹ ਓਵਰੀਜ਼ ਹੈ,
ਠੀਕ ਹੈ,
ਓਵਰੀਜ਼ ਦੇ ਵਿੱਚ ਐਵਰੀ ਮੰਥ, ਇਹ ਓਵਰੀਜ਼ ਹੈ ਸਰ, ਦੋ ਓਵਰੀਜ਼ ਲੇਡੀਜ਼ ਦੀਆਂ ਹੁੰਦੀਆਂ ਤੇ ਐਵਰੀ ਮੰਥ ਇਹਨਾਂ ਓਵਰੀਜ਼ ਦੇ ਵਿੱਚ ਫੋਲੀਕਲ ਬਣਨੇ ਹੁੰਦੇ ਆ ਸਰ, ਏ ਐਫ ਸੀ ਫੋਲੀਕਲ ਬਣਨੇ ਹੁੰਦੇ ਆ ਸਰ, ਪੰਜ ਤੋਂ ਸੱਤ ਫੋਲੀਕਲ ਬਣਦੇ ਆ, ਠੀਕ ਹੈ। ਤਾਂ ਅਸੀਂ ਪੀਸੀਓਡੀ ਨੂੰ ਇੱਕ ਪ੍ਰੋਬਲਮ ਕੰਸੀਡਰ ਨਹੀਂ ਕਰਨਾ, ਅਸੀਂ ਇਹ ਦੇਖਣਾ ਕਿ ਫੋਲੀਕਲ ਐਵਰੀ ਮੰਥ ਬਣਨਗੇ। ਪੀਸੀਓਡੀ ਕੀ ਹੁੰਦਾ ਹੈ ਕਿ ਜਦੋਂ ਇਹ ਫੋਲੀਕਲਸ ਗਿਣਤੀ ਦੇ ਵਿੱਚ, ਪੋਲੀ ਮੀਨਸ ਮੈਨੀ, ਜਦੋਂ ਗਿਣਤੀ ਵਿੱਚ ਜ਼ਿਆਦਾ ਬਣਦੇ ਆ ਮੀਨਸ ਇਹ ਪੀਸੀਓਡੀ ਕੰਸੀਡਰ ਹੋ ਜਾਂਦਾ ਹੈ। ਤਾਂ ਅਸੀਂ ਕੀ ਕਰਨਾ ਹੈ? ਅਸੀਂ ਸਿਰਫ ਆਪਣੀ ਡਾਈਟ ਨੂੰ, ਲਾਈਫਸਟਾਈਲ ਨੂੰ ਇਨਕਲੂਡਿੰਗ ਐਕਸਰਸਾਈਜ਼ ਮੋਡੀਫਾਈ ਕਰਨਾ ਹੈ, ਨਾ ਕਿ ਅਸੀਂ ਸਟ੍ਰੈਸ ਲੈਣੀ ਆ, ਕਿਉਂਕਿ ਸਟ੍ਰੈਸ ਲੈਣ ਦੇ ਨਾਲ ਤੇ ਗਲਤ ਖਾਣ ਪੀਣ ਦੇ ਨਾਲ, ਸੈਡੈਂਟਰੀ ਲਾਈਫਸਟਾਈਲ ਦੇ ਨਾਲ ਜਿਹੜੀ ਇਹ ਪੀਸੀਓਡੀ ਦੀ ਪ੍ਰੋਬਲਮ ਹੈ, ਇਹ ਪ੍ਰੋਬਲਮ ਫਿਰ ਵੀ ਨਹੀਂ, ਇਹ ਸਿਰਫ ਓਵਰੀਜ਼ ਦੇ ਵਿੱਚ ਜਿਹੜੀਆਂ ਸਿਸਟ ਅਸੀਂ ਗੱਲ ਕੀਤੀ ਨਾ ਫੋਲੀਕਲਸ, ਫੋਲੀਕਲ ਇਹ ਗਿਣਤੀ ਵਿੱਚ ਜ਼ਿਆਦਾ ਬਣਦੇ ਹੈ। ਤੇ ਇਹ ਹੁੰਦਾ ਕੀ ਹੈ? ਇਹ ਸਿਰਫ ਇੱਕ ਫਲੂਇਡ, ਮਤਲਬ ਰਾਊਂਡ ਸਟਰਕਚਰ ਦੇ ਫਲੂਇਡ ਸਟਰਕਚਰ ਹੈ ਇਹ ਇੱਕ, ਜਿਹਦੇ ਨਾਲ ਬੱਚਾ ਪੈਦਾ ਹੁੰਦਾ ਹੈ। ਔਰ ਇਹ ਕਿਉਂ ਹੁੰਦੇ ਗਿਣਤੀ ਵਿੱਚ? ਹੁਣ ਸਵਾਲ ਅਗਲਾ ਇਹ ਆਏਗਾ ਵੀ ਗਿਣਤੀ ਦੇ ਵਿੱਚ ਜ਼ਿਆਦਾ ਕਿਉਂ ਹੋ ਜਾਂਦੇ ਹੈ ਸਰ? ਇਸ ਦਾ ਇਦਾਂ ਹੈ ਕਿ ਜਦੋਂ ਫੀਮੇਲ ਦੇ, ਬੱਚੀ ਦੇ ਹਾਰਮੋਨ ਇੰਬੈਲੈਂਸ ਹੋ ਜਾਂਦੇ ਹੈਗੇ ਹੈ, ਉਸ ਟਾਈਮ ਤੇ ਉਹਨਾਂ ਦਾ ਜਿਹੜਾ ਐਂਡਰੋਜਨ ਲੈਵਲ ਹੈ, ਮੀਨਸ ਉਹਨਾਂ ਦਾ ਜਿਹੜਾ ਮੇਲ ਹਾਰਮੋਨ ਹੈ, ਉਹ ਇਨਕਰੀਜ਼ ਹੋ ਜਾਂਦਾ ਹੈ। ਉਹ ਇਨਕਰੀਜ਼ ਹੋਣ ਕਰਕੇ ਹੀ ਉਹਨਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਹੁੰਦੀ ਹੈ, ਜਿਸ ਦੇ ਸਿੰਪਟਮ ਮੈਜੋਰਟੀ ਲੈਵਲ ਦੇਖੀਏ ਤਾਂ ਉਹਨਾਂ ਦੀ ਜਿਹੜੀ health ਇਸ਼ੂਜ਼ ਜ਼ਿਆਦਾ ਹੋ ਜਾਂਦਾ ਹੈ, ਮੀਨਸ ਉਹਨਾਂ ਨੂੰ ਓਬੀਸ ਹੋ ਜਾਂਦੀਆਂ ਲੇਡੀਜ਼, ਮੋਟਾਪਾ ਉਹਨਾਂ ਦਾ ਵੱਧ ਜਾਂਦਾ ਹੈਗਾ ਜਾਂ ਉਹਨਾਂ ਦੇ ਫੇਸ਼ੀਅਲ ਹੇਅਰ ਆ ਜਾਂਦੇ ਹੈਗੇ ਹੈ, ਹੋਰ ਤਾਂ ਹੋਰ ਉਹਨਾਂ ਦੇ ਪੀਰੀਅਡ ਵੀ ਡਿਸਟਰਬ ਹੋ ਜਾਂਦੇ ਹੈਗੇ ਹੈ। ਅਸੀਂ ਸਿਰਫ ਇੱਥੇ ਜੇ ਗੱਲ ਨੂੰ ਨਾ ਰੱਖਦੇ ਹੋਇਆਂ, ਜੇ ਉਹ ਟਰੀਟਮੈਂਟ ਮੀਨਸ ਕੋਈ ਵੀ ਅਸੀਂ ਡਿਨਾਈ ਨਹੀਂ ਕਰਦੇ ਕਿ ਐਲੋਪੈਥੀ ਐਲੋਪੈਥੀ ਵੀ ਇੱਕ ਸਾਇੰਟੀਫਿਕਲੀ ਮੈਡੀਕਲ ਸਾਇੰਸ ਹੈ, ਇੱਕ ਟਰੀਟਮੈਂਟ ਹੈ, ਪਰ ਜੇ ਅਸੀਂ ਆਪਣੇ ਪਿਛੋਕੜ ਵੱਲ ਦੇਖੀਏ ਤਾਂ ਅਸੀਂ ਕਿੱਥੋਂ ਟਰੀਟਮੈਂਟ ਸ਼ੁਰੂ ਕੀਤੇ ਸੀ? ਜੜੀਆਂ ਬੂਟੀਆਂ ਤੋਂ ਹੀ ਸ਼ੁਰੂ ਕੀਤੇ ਸੀ ਨਾ ਸਰ। ਅਸੀਂ ਅਗਰ ਆਪਣੇ ਅਰਲੀ ਟਾਈਮ ਨੂੰ ਦੇਖੀਏ ਤਾਂ ਸਿਰਫ ਜੜੀਆਂ ਬੂਟੀਆਂ ਹੀ ਸਾਡਾ ਆਯੁਰਵੇਦ ਜਿਹੜਾ ਟਰੀਟਮੈਂਟ ਸੀ, ਉਹੀ ਇੱਕ ਟਰੀਟਮੈਂਟ ਮੰਨਿਆ ਜਾਂਦਾ ਸੀਗਾ। ਅਸੀਂ ਪੀਸੀਓਡੀ ਵਾਸਤੇ ਸਿਰਫ ਕੁਛ ਨਾ ਕੁਛ ਹੋਮ ਰੈਮੇਡੀਜ਼ ਨੂੰ ਹੀ ਅਸੀਂ ਯੂਜ਼ ਕਰਨਾ।
ਅੱਛਾ ਮੈਮ, ਇੱਕ ਹੋਰ ਬੜੀ ਅਸੀਂ ਕਹਿ ਲਈਏ ਕਿ ਜਿਨ੍ਹਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਹੋ ਜਾਂਦੀ ਹੈ ਜਾਂ ਓਵਰੀ ਦੇ ਵਿੱਚ ਅਸੀਂ ਕਹਿ ਲਈਏ ਕਿ ਰਸੌਲੀਆਂ ਬਣ ਜਾਂਦੀਆਂ ਨੇ, ਤੇ ਡਾਕਟਰ ਉਹਨਾਂ ਨੂੰ ਜ਼ਿਆਦਾਤਰ ਇਹ ਕਹਿ ਕੇ ਡਰਾ ਦਿੰਦੇ ਨੇ ਵੀ ਤੁਸੀਂ ਤਾਂ ਮਾਂ ਹੀ ਨਹੀਂ ਬਣ ਸਕਦੀਆਂ।
ਸਰ, ਜੇ ਤੁਹਾਡਾ ਸਵਾਲ ਹੈ ਕਿ ਮਾਂ ਹੀ ਨਹੀਂ ਬਣ ਸਕਦੀਆਂ, ਸਰ ਜਿਨ੍ਹਾਂ ਦੇ ਕੋਲ ਤਾਂ ਦੇਖੋ ਜੀ ਇਹ ਗੱਲਾਂ ਸੁਣ ਕੇ ਨੰਬਰ ਆਫ ਬੰਡਲਸ, ਮਤਲਬ ਬਹੁਤ ਪੈਸਾ ਹੈ, ਤੇ ਉਹ ਤਾਂ ਇਹ ਪੀਸੀਓਡੀ ਦੀ ਗੱਲ ਸੁਣ ਕੇ ਨਾਲੋਂ ਨਾਲ ਟ੍ਰੀਟਮੈਂਟ ਸ਼ੁਰੂ ਕਰ ਦਿੰਦੇ ਹੈਗੇ ਆ। ਤੇ ਜੇ ਅਸੀਂ ਇਸ ਦੀ ਗੱਲ ਕਰੀਏ ਕਿ ਟ੍ਰੀਟਮੈਂਟ ਟ੍ਰੀਟਮੈਂਟ ਵੀ ਸਰ ਹੁਣ ਅਸੀਂ ਟ੍ਰੀਟਮੈਂਟ ਸਾਨੂੰ ਕਿੱਥੋਂ ਪਤਾ ਲੱਗਿਆ ਪੀਸੀਓਡੀ ਦਾ? ਅਲਟਰਾਸਾਊਂਡ ਤੋਂ। ਸਾਨੂੰ ਚਾਹੀਦਾ ਹੈ ਕਿ ਮੇਰੇ ਕੋਲ ਤਾਂ ਸਰ ਲਾਸਟ ਟਾਈਮ ਤੇ ਇਦਾਂ ਇਦਾਂ ਦੇ ਕੇਸ ਆ ਰਹੇ ਕਿ ਅਲਟਰਾਸਾਊਂਡ 'ਚ ਪੀਸੀਓਡੀ ਹੈ, ਜੇ ਮੈਂ ਉਹਨਾਂ ਨੂੰ ਕਿਹਾ ਵੀ ਦੁਬਾਰਾ ਫਿਰ ਅਲਟਰਾਸਾਊਂਡ ਕਰਾ ਲਓ, ਨੈਕਸਟ ਅਲਟਰਾਸਾਊਂਡ 'ਚ ਪੀਸੀਓਡੀ ਆਇਆ ਹੀ ਨਹੀਂ। ਮੀਨਸ ਅਲਟਰਾਸਾਊਂਡ ਵੀ ਵੇਰੀ ਕਰਦੀ ਹੈ, ਸਾਨੂੰ ਇੱਕ ਜਗ੍ਹਾ ਤੋਂ ਨਾ ਕਰਾ ਕੇ ਅਲਟਰਾਸਾਊਂਡ ਦੋ ਤਿੰਨ ਜਗ੍ਹਾ ਤੋਂ ਵੈਰੀਫਾਈ ਕਰ ਲੈਣੀ ਚਾਹੀਦੀ ਹੈ। ਤੇ ਜੇ ਹੁਣ ਤੁਸੀਂ ਸਵਾਲ ਕੀਤਾ ਕਿ ਮਾਂ ਨਹੀਂ ਬਣ ਸਕਦੇ, ਸਰ ਮੈਨੂੰ ਇਹ ਕਲੀਅਰ ਨਹੀਂ ਹੋ ਰਿਹਾ, ਜਦੋਂ ਮੈਂ ਹੁਣੇ ਕਹਿ ਰਹੀ ਹਾਂ ਇਹ ਗੱਲ ਕਿ ਫੋਲੀਕਲ ਬਣਨਗੇ ਤਾਂ ਹੀ ਪ੍ਰੈਗਨੈਂਸੀ ਹੋਏਗੀ, ਮੀਨਸ ਫੋਲੀਕਲ ਤੋਂ ਹੀ ਤਾਂ ਐਗ ਬਣਨੇ ਆ, ਤੇ ਉਹ ਜੇ ਫੋਲੀਕਲ ਬਣਨਗੇ ਨਹੀਂ, ਏਐਫਸੀ ਬਣਨਗੇ ਹੀ ਨਹੀਂ, ਤਾਂ ਮੀਨਸ ਪ੍ਰੈਗਨੈਂਸੀ ਪੋਸੀਬਲ ਨਹੀਂ ਹੈ। ਪਰ ਜਿਹੜੀ ਤੁਸੀਂ ਗੱਲ ਆਖੀ ਹੈ ਕਿ ਪੀਸੀਓਡੀ ਹੈ ਤਾਂ ਮਾਂ ਨਹੀਂ ਬਣ ਸਕਦੇ, ਸਰ ਪੀਸੀਓਡੀ ਹੈ ਤਾਂ ਫੋਲੀਕਲ ਬਣ ਰਹੇ ਆ, ਮੈਂ ਇਹ ਕਹਿ ਰਹੀ ਹਾਂ।
ਬਣ ਰਹੇ ਨੇ ਜੀ, ਜ਼ਿਆਦਾ ਬਣ ਰਹੇ ਨੇ ਗਿਣਤੀ 'ਚ।
ਬਣ ਰਹੇ ਆ ਨਾ ਸਰ, ਜਾਂ ਬਸ ਤੁਸੀਂ ਗੱਲ ਸਮਝ ਗਏ ਸਰ, ਇਹ ਮੇਰੇ ਦਰਸ਼ਕ ਵੀ ਸਮਝ ਗਏ ਹੋਣਗੇ। ਸਿਰਫ ਗਿਣਤੀ ਜ਼ਿਆਦਾ ਬਣ ਰਹੀ ਹੈ। ਅਸੀਂ ਹਾਰਮੋਨ ਨੂੰ ਬੈਲੈਂਸ ਕਰਕੇ ਔਰ ਐਂਡਰੋਜਨ ਨੂੰ ਐਸਟ੍ਰੋਜਨ ਚ ਕਨਵਰਟ ਕਰਕੇ ਅਸੀਂ ਸਿਰਫ ਉਹਦਾ ਹੱਲ ਕਰਨਾ ਹੈ ਦੇਸੀ ਚੀਜ਼ਾਂ ਦੇ ਨਾਲ। ਤੇ ਜੇ ਹੁਣ ਅਸੀਂ ਇੱਕ ਹੋਰ ਗੱਲ ਕਰੀਏ ਕਿ ਜੇ ਉਹਨਾਂ ਨੂੰ ਜਿਹੜੇ ਸਿੰਪਟਮਸ ਹੈਗੇ ਆ, ਉਹ ਮੇਨ ਉਹਨਾਂ ਨੂੰ ਕਿੱਥੋਂ ਦਿਖਣੇ ਆ ਸਰ, ਤੇ ਉਹਨਾਂ ਨੇ ਕੀ ਕੀ ਹੱਲ ਕਰਨੇ ਆ ਇਸ ਤੇ, ਮੀਨਸ ਡਾਕਟਰ ਵੱਲ ਨਾ ਜਾ ਕੇ, ਮੇਰੇ ਕੋਲ ਵੀ ਨਹੀਂ, ਮੈਂ ਇਹ ਨਹੀਂ ਕਹਿੰਦੀ ਕਿ ayurveda ਡਾਕਟਰਸ ਵੱਲ, ਮੀਨਸ ਇਹਦੇ ਜਿਹੜੇ ਰੀਜ਼ਨ ਹੈ, ਇੱਕ ਤਾਂ ਹੁਣ ਆਪਾਂ ਤੁਹਾਨੂੰ ਦੱਸਤਾ ਐਂਡਰੋਜਨ ਲੈਵਲ ਮੇਨ ਹਾਰਮੋਨਸ ਦਾ ਇਨਕਰੀਜ਼ ਹੋਣਾ, ਦੂਸਰਾ ਸਰ ਇਨਸੂਲਿਨ ਉਹਨਾਂ ਦਾ ਇਨਕਰੀਜ਼ ਹੋ ਜਾਂਦਾ ਹੈ। ਜਦੋਂ ਇਨਸੂਲਿਨ ਡਿਸਟਰਬ ਹੁੰਦਾ ਹੈ, ਇਨਸੂਲਿਨ ਡਿਸਟਰਬ ਹੋਣ ਕਰਕੇ ਹੀ ਉਹਨਾਂ ਨੂੰ ਮੋਟਾਪਾ ਵੱਧਦਾ ਹੈ, ਇਨਸੂਲਿਨ ਡਿਸਟਰਬ ਹੋਣ ਕਰਕੇ ਉਹਨਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਆਪਣਾ weight manage ਕਰਨਾ ਹੈ।
Weight manage ਕਿਸ ਤਰ੍ਹਾਂ ਹੋਊਗਾ ਸਰ? ਉਹਨਾਂ ਨੇ ਖਾਣਾ ਕੀ ਹੈ? ਸ਼ੂਗਰ ਤਾਂ ਬਿਲਕੁਲ ਅਵੋਇਡ ਕਰ ਦੇਣ। ਸ਼ੂਗਰ ਦੀ ਜਗ੍ਹਾ ਤੇ ਉਹ ਟ੍ਰੈਡੀਸ਼ਨਲ ਟਾਈਮ ਤੇ ਅਸੀਂ ਫੋਕਸ ਕਰ ਰਹੇ ਹਾਂ ਨਾ, ਸ਼ੂਗਰ ਦੀ ਬਜਾਏ ਉਹਨਾਂ ਨੇ ਗੁੜ ਸ਼ੱਕਰ ਜੇ ਮਰਜ਼ੀ ਲੈਣ, ਉਹ ਮਿੱਠਾ ਬਿਲਕੁਲ ਛੱਡ ਦੇਣ, ਮਲਟੀਗ੍ਰੇਨ ਆਟਾ ਸ਼ੁਰੂ ਕਰ ਦੇਣ ਸਰ, ਜੂਸ ਲੈਣਾ ਸ਼ੁਰੂ ਕਰ ਦੇਣ। ਤੇ ਜੂਸ ਦੇ ਵਿੱਚ ਵੀ ਉਹਨਾਂ ਨੇ ਵਿਟਾਮਿਨ ਸੀ, ਮੀਨਸ ਜਦੋਂ ਜ਼ਿਆਦਾ ਸਿਸਟ ਬਣਦੇ ਹੈ, ਫੋਲੀਕਲਸ ਜ਼ਿਆਦਾ ਬਣਦੇ ਹੈ, ਤਾਂ ਉਹਨਾਂ ਨੇ ਵਿਟਾਮਿਨ ਸੀ ਕੰਜ਼ਿਊਮ ਕਰਨਾ ਔਰ ਆਪਣੇ weight ਵੱਲ ਧਿਆਨ ਰੱਖਣਾ। ਉਹਨਾਂ ਦੇ ਜਿਹੜੇ ਨੈਚੁਰਲ ਹੋ ਜਾਣੇ, ਉਹਨਾਂ ਦੇ ਜਿਹੜੇ ਫੋਲੀਕਲਸ ਹੈਗੇ ਇਹ ਪੰਜ ਤੋਂ ਸੱਤ ਦੇ ਗਿਣਤੀ 'ਚ ਆ ਜਾਣਗੇ, ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਸਰ ਉਹਨਾਂ ਨੂੰ ਪ੍ਰੈਗਨੈਂਸੀ ਕਦੋਂ ਕਨਸੀਵ ਹੋ ਜਾਣੀ ਆ।
ਅੱਛਾ ਮੈਮ, ਜਿਹੜਾ ਤੁਸੀਂ ਨੁਸਖਾ ਫਾਰਮੂਲਾ ਰੱਖਿਆ ਹੈ, ਕੀ ਇਹ ਆਪਰੇਸ਼ਨ ਤੋਂ ਬਚਾ ਲੇਗਾ? ਸਵਾਲ ਤਾਂ ਹੁਣ ਇਹ ਹੈ ਵੀ ਜਿਨ੍ਹਾਂ ਨੂੰ ਕਹਿਤਾ ਜੀ ਵੀ ਤਾਂ ਹੁਣ ਤੇ ਆਪਰੇਸ਼ਨ ਹੀ ਤੁਹਾਡਾ ਹੱਲ ਹੈ, ਰਸੌਲੀ ਦਾ ਵੀ, ਗੰਢਾਂ ਦਾ ਵੀ।
ਸਰ, ਮੈਂ ਜੋ ਮੇਰੇ ਫਾਰਮੂਲੇਸ਼ਨਸ ਹੁੰਦੀਆਂ ਹਰ ਵਾਰ ਦੀ ਤਰ੍ਹਾਂ ਇਸ ਵਾਰੀ ਵੀ ਅਸੀਂ ਚੋਣਵੀਆਂ ਚੀਜ਼ਾਂ ਰੱਖੀਆਂ। ਉੱਦਾਂ ਤਾਂ ਪੀਸੀਓਡੀ ਵਾਸਤੇ ਜੋ ਕਿਚਨ ਚੋਂ ਹੀ ਦੇਖਣ ਤਾਂ ਉਹਨਾਂ ਦੀ ਕਿਚਨ ਦੇ ਵਿੱਚ ਬਹੁਤ ਸਪਾਈਸਸ ਲਾਈਕ ਅਜਵਾਇਨ ਹੋ ਗਿਆ, ਮੋਟੀ ਇਲਾਇਚੀ ਹੋ ਗਿਆ, ਮੇਥੀ ਦਾਣਾ ਹੋ ਗਿਆ, ਦਾਲਚੀਨੀ ਹੋ ਗਿਆ, ਬਹੁਤ ਕੁਝ ਹੈ। ਪਰ ਅੱਜ ਮੈਂ ਡੈਮ ਸ਼ੋਰ ਵਾਲਾ ਫਾਰਮੂਲੇਸ਼ਨ ਹੀ ਰੱਖੀ ਹੈ ਤਾਂ ਕਿ ਉਹਨਾਂ ਨੂੰ ਮੇਰੀਆਂ ਮੈਡੀਸਿਨ ਦੀ ਜ਼ਰੂਰਤ ਵੀ ਨਾ ਪਵੇ। ਇਹ ਚਾਰੋਂ ਚੀਜ਼ਾਂ ਜੋ ਅਸੀਂ ਰੱਖੀਆਂ ਹੈਗੀਆਂ ਸਰ, ਜਿਵੇਂ ਕਿ ਅਸੀਂ ਇਹ ਰੱਖਿਆ ਹੋਇਆ ਸਰ ਰੀਠੇ ਦਾ ਛਿਲਕਾ, ਇਹ ਤਮਾਸਾ ਰੱਖਿਆ ਸਰ, ਔਰ ਇਹ ਛਾਲ ਰੱਖੀ ਹੈਗੀ ਹੈ, ਔਰ ਇਹ ਆਪਾਂ ਰੱਖੀ ਦਾਲਚੀਨੀ। ਤੇ ਇਹਨਾਂ ਦੇ ਨਾਲ ਸਰ ਇਹ ਪੱਚੀ ਪੱਚੀ ਗ੍ਰਾਮ ਚਾਰੋਂ ਚੀਜ਼ਾਂ ਨੂੰ ਲੈ ਕੇ ਤੇ ਪੱਚੀ ਗ੍ਰਾਮ ਹੀ ਉਹਨਾਂ ਨੇ ਸ਼ਿਲਾਜੀਤ ਲੈਣੀ ਹੈ। ਇਹ ਪੰਜੋ ਚੀਜ਼ਾਂ ਇਨਕਲੂਡਿੰਗ ਸ਼ਿਲਾਜੀਤ ਸਵੇਰੇ ਇੱਕ ਚਮਚ ਸਵੇਰੇ ਤੇ ਇੱਕ ਚਮਚ ਰਾਤ ਨੂੰ ਪਾਣੀ ਦੇ ਨਾਲ ਲੈਣ, ਉਹਨਾਂ ਨੂੰ ਪੀਸੀਓਡੀ ਲੱਭਣੀ ਹੀ ਨਹੀਂ। ਮਹੀਨਾ ਤਾਂ ਬਹੁਤ ਜ਼ਿਆਦਾ ਹੈ।
ਕੀ ਬਾਤ ਹੈ। ਤੇ ਫਿਰ ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਆ ਜਾਂਦਾ ਮੈਮ, ਬਹੁਤ ਵਾਰ ਹੁੰਦਾ ਵੀ ਪੀਸੀਓਡੀ ਦਾ ਸਾਨੂੰ ਪਤਾ ਨਹੀਂ ਲੱਗਦਾ ਕਿ ਸਾਨੂੰ ਪੀਸੀਓਡੀ ਦੀ ਪ੍ਰੋਬਲਮ ਆ ਗਈ। ਅਸੀਂ ਦਰਦ ਹੋਲੀ ਸਾਨੂੰ ਲੱਗਿਆ ਕਿ ਨਾਰਮਲ ਸਾਡੇ ਪੇਟ 'ਚ ਦਰਦ ਹੋ ਰਿਹਾ ਹੈ, ਜਾਂ ਕਈ ਵਾਰ ਹੁੰਦਾ ਸਪੋਟਿੰਗ ਹੋਈ ਜਾਂਦੀ ਹੈ ਹਲਕੀ ਹਲਕੀ, ਜਾਂ ਫਿਰ ਇੱਕੋ ਲਖਤ ਬਲੀਡਿੰਗ ਬਹੁਤ ਜ਼ਿਆਦਾ ਰੁਕਦੀ ਹੀ ਨਹੀਂ, ਤੇ ਸਾਨੂੰ ਸਮਝ ਨਹੀਂ ਆਉਂਦੀ ਵੀ ਇਹ ਹੋ ਕੀ ਰਿਹਾ। ਤੁਹਾਡੇ ਮੁਤਾਬਕ ਸਿੰਪਟਮ ਹੁੰਦੇ ਨੇ ਕੋਈ ਅਗਰ ਕਿਸੇ ਨੂੰ ਇਹ ਪ੍ਰੋਬਲਮ ਆਉਣੀ ਸ਼ੁਰੂ ਹੋ ਜੇ ਸਾਡੀ ਭੈਣ ਨੂੰ?
ਜਿਹੜੀਆਂ ਅਨਮੈਰਿਡ ਲੜਕੀਆਂ ਹੁੰਦੀਆਂ ਹੈਗੀਆਂ ਸਰ, ਉਹਨਾਂ ਨੂੰ ਤਾਂ ਮੋਟਾਪਾ ਤੇ ਜਾਂ ਸਮਟਾਈਮ ਪੀਸੀਓਡੀ, ਲੀਨ ਪੀਸੀਓਡੀ ਵੀ ਹੁੰਦਾ ਸਰ।
ਠੀਕ ਹੈ,
ਜ਼ਰੂਰੀ ਨਹੀਂ ਕਿ ਓਬੀਸ ਹੀ ਹੋਏਗਾ, ਲੀਨ ਵੀ ਹੁੰਦਾ। ਉਹਨਾਂ ਦੇ ਫੇਸ਼ੀਅਲ ਹੇਅਰ ਅਗਰ ਉਹ ਲੀਨ ਹੈ ਤਾਂ ਉਹਨਾਂ ਨੂੰ ਸਟੱਡੀ ਹੋਏਗੀ, ਉਹਨਾਂ ਨੂੰ ਭੁੱਖ ਨਹੀਂ ਲੱਗਣੀ, ਉਹਨਾਂ ਦੇ ਪੀਰੀਅਡ ਡਿਸਟਰਬ ਹੋ ਜਾਣਗੇ, ਜਾਂ ਉਹਨਾਂ ਨੂੰ ਡਿਸਮੈਨੋਰੀਆ, ਮੀਨਸ ਉਹਨਾਂ ਨੂੰ ਜਿਹੜੇ ਪੀਰੀਅਡ ਹੈਗੇ ਉਹ ਪੇਨ ਦਰਦ ਦੇ ਨਾਲ ਆਉਣਗੇ, ਜਿਹੜੀ ਕਿ ਐਬਨੋਰਮਲ ਪੇਨ ਹੁੰਦੀ ਹੈਗੀ ਹੈ। ਜਾਂ ਉਹਨਾਂ ਦੇ ਪੀਰੀਅਡ ਡਿਸਟਰਬ ਹੋ ਗਏ ਜਾਂ ਦਰਦ ਨਾਲ ਆ ਗਏ, ਤੇ ਜਾਂ ਉਹਨਾਂ ਨੂੰ ਮੋਟਾਪਾ ਜਾਂ ਉਹਨਾਂ ਦੇ ਫੇਸ਼ੀਅਲ ਹੇਅਰ, ਇਦਾਂ ਦੀ ਪ੍ਰੋਬਲਮਸ ਅਗਰ ਉਹਨਾਂ ਨੂੰ ਦਿਖਦੀਆਂ ਤਾਂ ਉਹਨਾਂ ਨੂੰ ਇੰਡੀਕੇਸ਼ਨ ਹੋ ਹੀ ਗਿਆ ਕਿ ਪੀਸੀਓਡੀ ਹੈ, ਤੇ ਜੋ ਅਸੀਂ ਹੁਣੇ ਟ੍ਰੀਟਮੈਂਟ ਦੱਸਿਆ ਉਹਨਾਂ ਨੇ ਉਹੀ ਕਰਨਾ।
ਬਹੁਤ ਵਾਰ ਹੁੰਦਾ ਜੀ ਇਹਦੇ ਨਾਲ ਫਰਕ ਵੀ ਨਹੀਂ ਪੈਂਦਾ, ਲਗਾਤਾਰ ਉਹੀ ਪ੍ਰੋਬਲਮ ਰਹਿੰਦੀ ਹੈ, ਫਿਰ ਉਹਨਾਂ ਨੂੰ ਕਿਵੇਂ ਹੈਂਡਲ ਕਰਦੇ ਹੋ ਤੁਸੀਂ ਜਿਹੜੇ ਤੁਹਾਡੇ ਕੋਲ ਆਉਂਦੇ ਨੇ ਇੱਥੇ ਬਹੁਤ ਪੁਰਾਣੀਆਂ ਪੁਰਾਣੀਆਂ ਇੱਥੇ ਪ੍ਰੋਬਲਮਸ ਲੈ ਕੇ, ਪੀਸੀਓਡੀ ਨਾਲ, ਬੱਚਾ ਨਾ ਹੋਣ ਦੀ ਪ੍ਰੋਬਲਮ ਨਾਲ, ਜਾਂ ਫਿਰ ਜਿਹੜੇ ਲੋਕ ਆਈਵੀਐਫ ਕਰਵਾਉਣਾ ਚਾਹੁੰਦੇ ਨੇ, ਉਹ ਤੁਸੀਂ ਉਹਨਾਂ ਨੂੰ ਹਮੇਸ਼ਾ ਕਹਿੰਦੇ ਵੀ ਇੱਕ ਚਾਂਸ ਤੁਸੀਂ ਨੈਚੁਰਲ ਆਈਵੀਐਫ ਵੱਲ, ਕੁਦਰਤੀ ਆਈਵੀਐਫ ਵੱਲ ਵੀ ਆ ਕੇ ਵੇਖੋ?
ਸਰ, ਜੇ ਫਰੈਂਕਲੀ ਮੈਂ ਆਪਣੇ ਐਕਸਪੀਰੀਅੰਸ ਦੀ ਗੱਲ ਕਰਾਂ, ਕਿਉਂਕਿ ਉਹਨਾਂ ਕੋਲ ਟਾਈਮ ਸਮ ਟਾਈਮ ਘੱਟ ਹੁੰਦਾ, ਪ੍ਰੈਗਨੈਂਸੀ ਕਨਸੀਵ ਕਰਨੀ ਹੁੰਦੀ ਉਹਨਾਂ ਨੇ, ਪਹਿਲਾਂ ਹੀ ਆਲਰੇਡੀ ਉਹਨਾਂ ਦੀ ਚਾਲੀ, ਬਿਆਲੀ, ਪੰਤਾਲੀ ਜਾਂ ਉਹ ਇੱਧਰ ਉੱਧਰ ਡਾਕਟਰਾਂ ਕੋਲ ਜਾ ਕੇ ਉਹਨਾਂ ਦੀ ਪ੍ਰੋਬਲਮਸ ਤੇ ਟਾਈਮ ਜਿਹੜਾ ਸ਼ਾਰਟ ਹੋ ਗਿਆ ਹੁੰਦਾ, ਪਰੇਸ਼ਾਨੀ ਉਹਨਾਂ ਦੀ ਬਹੁਤ ਜ਼ਿਆਦਾ ਵੱਧ ਗਈ ਹੁੰਦੀ ਹੈ।
ਪਰੇਸ਼ਾਨੀ ਵੀ ਵਧੀ ਹੁੰਦੀ ਹੈ।
ਸਰ, ਉਹਨਾਂ ਨੇ ਕੁਛ ਨਹੀਂ ਕਰਨਾ, ਕੰਚਨ ਟੈਬਲੇਟ। ਸਮ ਟਾਈਮ ਪੇਸ਼ੈਂਟ ਕੀ ਕਰਦੇ, ਮੇਰੇ ਕੋਲ ਕੱਲੀਆਂ ਕੰਚਨ ਟੈਬਲੇਟ ਵੀ ਮੰਗਾ ਲੈਂਦੇ ਆ ਸਰ। ਇਹ ਵਿਦਇਨ ਅ ਮੰਥ ਖਾ ਕੇ ਤੇ ਮੈਨੂੰ ਕਾਲ ਕਰਦੇ ਕਿ ਮੈਡਮ, ਪ੍ਰੈਗਨੈਂਸੀ ਕਨਸੀਵ ਹੋ ਗਈ, thank you, ਤੁਹਾਡੀ ਮੈਡੀਸਨ ਲਈ ਸੀਗੀ। ਔਰ ਸਾਨੂੰ ਪਤਾ ਵੀ ਨਹੀਂ ਹੁੰਦਾ ਕਿ ਸਾਡੀ ਮੈਡੀਸਨ ਉਹਨਾਂ ਨੇ ਕਦੋਂ ਆਰਡਰ ਕੀਤੀ ਹੈ। ਮੀਨਸ ਵਿਦਇਨ ਅ ਮੰਥ ਉਹਨਾਂ ਦਾ ਪੀਸੀਓਡੀ ਦਾ ਹੱਲ ਇਹ ਕੰਚਨ ਪਾਊਡਰ ਤੇ ਕੰਚਨ ਟੈਬਲੇਟ ਦੇ ਨਾਲ ਹੋ ਸਕਦਾ ਹੈ। ਤੇ ਜੇ ਫਿਰ ਵੀ ਉਹਨਾਂ ਨੇ ਸਮਾਰਟ ਡਿਸੀਜਨ ਲੈਣਾ ਹੈ ਤਾਂ ਉਹ ਇਹਦੇ ਨਾਲ ਸਰ ਸੁਭਾਗਿਆ ਮੈਡੀਸਿਨ ਸ਼ੁਰੂ ਕਰ ਸਕਦੇ ਆ, ਜਿਹਦੇ ਹਰ ਵਾਰ ਦੀ ਤਰ੍ਹਾਂ ਮੈਂ ਹੁਣ ਵੀ I don't have any words to tell the results of Saubhagya.
ਜੀ ਜੀ ਜੀ। ਅੱਛਾ ਮੈਮ, ਫਿਰ ਇੱਕ ਆਖਰੀ ਸਵਾਲ ਇਹ ਹੈ ਕਿ ਕਿੰਨੇ ਸਾਲ ਪੁਰਾਣੀ ਪੀਸੀਓਡੀ ਜਾਂ ਰਸੌਲੀਆਂ ਜਾਂ ਗੰਢਾਂ ਦੀ ਪ੍ਰੋਬਲਮ ਹੈ ਤੁਸੀਂ ਸਹੀ ਕਰ ਸਕਦੇ ਹੋ ਜਾਂ ਤੁਹਾਡੇ ਨੁਸਖਿਆਂ ਨਾਲ ਸਹੀ ਹੋ ਜਾਂਦੀ ਹੈ ਜਾਂ ਇਸ ਫਾਰਮੂਲੇ ਨਾਲ ਸਹੀ ਹੋ ਜਾਏਗੀ?
ਸਰ, ਇਹ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸਾਲਾਂ ਬਾਅਦ ਮੈਰਿਜ ਤੋਂ ਜਾਂ ਉਹਨਾਂ ਦੀ ਏਜ ਪੰਤਾਲੀ ਅਠਤਾਲੀ ਤੱਕ ਵੀ ਪੀਸੀਓਡੀ ਦੀ ਪ੍ਰੋਬਲਮ ਸੋਲਵ ਹੋ ਕੇ ਪ੍ਰੈਗਨੈਂਸੀ ਕਨਸੀਵ ਹੋਈ ਹੈ।
ਜੀ ਜੀ। ਅੱਛਾ ਮੈਮ, ਜੇਕਰ ਫਿਰ ਤੁਹਾਨੂੰ ਮਿਲਣਾ ਹੋਵੇ, ਤੁਹਾਨੂੰ ਰਾਬਤਾ ਕਰਨਾ ਹੋਵੇ ਤੁਹਾਡੇ ਨਾਲ, ਕੀ ਢੰਗ ਹੈ ਜੀ?
ਸਰ, ਮੋਹਾਲੀ ਫੇਜ਼ ਦਸ, ਐਸਸੀਐਫ ਇਕਸਠ, ਸੈਕਟਰ ਚੁਰਾਸੀ ਹੈ, ਉਹ ਇੱਥੇ ਸਾਨੂੰ ਕੰਸਲਟ ਕਰ ਸਕਦੇ ਆ ਜਾਂ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੈਗੇ।
ਜੀ ਜੀ ਜੀ। ਬਹੁਤ ਬਹੁਤ ਸ਼ੁਕਰੀਆ ਮੈਮ ਸਾਰੀ ਗੱਲਬਾਤ ਲਈ। ਸੋ ਦੇਖੋ, ਹਰਮੀਤ ਜੀ ਨੇ ਨੁਸਖਾ ਫਾਰਮੂਲਾ ਦਿੱਤਾ ਹੈ, ਦਾਲਚੀਨੀ ਹੈ, ਕਚਨਾਰ ਦਾ ਸੱਕ ਹੈ, ਧਮਾਸਾ ਹੈ ਔਰ ਰੀਠੇ ਦੇ ਜਿਹੜੇ ਛਿੱਲੜ ਹੈਗੇ ਨੇ ਉੱਪਰ, ਇਹਨਾਂ ਦੇ ਵਿੱਚੋਂ ਗੁਠਲੀ ਇਹਨਾਂ ਦੀ ਕੱਢੀ ਗਈ ਹੈ। ਹਰਮੀਤ ਜੀ ਦਾ ਕਹਿਣਾ ਕਿ ਪੱਚੀ ਪੱਚੀ ਗ੍ਰਾਮ ਇਹਨਾਂ ਦਾ ਪੀਸ ਕੇ ਅਸੀਂ ਚੂਰਨ ਬਣਾ ਲੈਣਾ ਔਰ ਉਹਦੇ ਵਿੱਚ ਫਿਰ ਉਸੇ ਪੱਚੀ ਗ੍ਰਾਮ ਦੀ ਮਿਕਦਾਰ ਦੇ ਵਿੱਚ ਸ਼ਿਲਾਜੀਤ ਪਾ ਦੇਣੀ ਹੈ ਅਸੀਂ, ਤੇ ਜਦੋਂ ਇਹ ਚਮਚਾ ਚਮਚਾ ਅਸੀਂ ਸਵੇਰੇ ਸ਼ਾਮ ਲੈਣਾ ਸ਼ੁਰੂ ਕਰਦੇ ਹਾਂ ਤਾਂ ਹਰਮੀਤ ਜੀ ਦਾ ਕਹਿਣਾ ਕਿ ਬਹੁਤ ਵਧੀਆ ਨਤੀਜੇ, ਬਹੁਤ ਵਧੀਆ ਰਿਜ਼ਲਟ ਨੇ ਜਿਹੜੇ ਉਹ ਪੀਸੀਓਡੀ ਵਾਲੀਆਂ ਭੈਣਾਂ ਨੂੰ ਸਾਨੂੰ ਮਿਲ ਜਾਂਦੇ ਨੇ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹਰਮੀਤ ਜੀ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਜਾਂ ਤਾਂ ਸੰਬੰਧਿਤ ਡਾਕਟਰ ਨਾਲ ਜਾਂ ਆਪਣੇ ਨੇੜਲੇ ਕਿਸੇ ਵੀ ਡਾਕਟਰ ਨਾਲ ਜਿਹੜੀ ਉਹ ਰਾਬਤਾ ਜ਼ਰੂਰ ਕੀਤਾ ਜਾਵੇ, ਉਹਨਾਂ ਦੀ ਸਲਾਹ ਦੇ ਨਾਲ ਹੀ ਇਹਦਾ ਇਸਤੇਮਾਲ ਅਮਲ 'ਚ ਲਿਆਂਦਾ ਜਾਵੇ। ਧੰਨਵਾਦ।